تے ਮੈਨੂੰ ਕਈਆਂ ਨੇ ਕਿਹਾ, "ਭੋਟੂ ਸ਼ਾਹ, ਤੂੰ ਤਾਂ ਯਾਰ ਕਾਮੇਡੀਅਨ ਆ, ਤੇਰੇ ਘਰ ਤਾਂ ਐਨ ਹਾਸਾ ਠੱਠਾ ਚੱਲਦਾ ਰਹਿੰਦਾ।" ਮੈਂ ਕਿਹਾ, "ਨਾ ਭਰਾਵਾ, ਸਾਡੇ ਘਰੇ ਵੀ ਸਿਆਪਾ ਕਿਤੇ ਕਿਤੇ ਪੈ ਜਾਂਦਾ।" ਇੱਕ ਵਾਰੀ ਘਰੇ ਥੋੜ੍ਹਾ ਜਿਹਾ ਵਾਈਫ ਨਾਲ ਝਗੜਾ ਹੋਇਆ, ਦੋ ਚਾਰ ਵਾਰੀ ਹੋਇਆ। ਮੈਂ ਕਿਹਾ, "ਚਲੋ ਕਿਸੇ ਬਾਬੇ ਕੋਲੇ ਚੱਲਦੇ।" ਮੈਂ ਗਿਆ, ਮੈਂ ਕਿਹਾ, "ਬਾਬਾ ਜੀ, ਘਰੇ ਝਗੜਾ ਹੁੰਦਾ।" ਤੇ ਬਾਬਾ ਅੱਗਿਓਂ, "गोलगप्पे कब खाए थे? ट्रेन में सफ़र कब किया था? ऑटो में कब बैठे थे?" ਮੈਂ ਕਿਹਾ, "ਬਾਬਾ ਜੀ, ਅੱਜ ਦੀਆਂ ਗੱਲਾਂ, ਅੱਜ ਹੀ ਟ੍ਰੇਨ 'ਚ ਬੈਠਾ, ਅੱਜ ਹੀ ਆਟੋ 'ਚ, ਅੱਜ ਹੀ ਬਾਹਰ ਤੁਹਾਡੇ ਡੇਰੇ ਦੇ ਗੋਲਗੱਪੇ ਖਾਧੇ। बात क्या है?" ਮੈਂ ਕਿਹਾ, "ਜੀ ਝਗੜਾ ਹੁੰਦਾ ਘਰੇ ਬਾਬਾ ਜੀ, ਹੱਲ ਕਰੋ।" "कभी बीवी के बनाए हुए खाने की तारीफ की?" ਮੈਂ ਕਿਹਾ, "ਜੀ ਉਹ ਨਹੀਂ ਕੀਤੀ।" "बस वहीं पे कृपा रुकी हुई है।" ਲਓ ਜੀ, ਮੈਂ ਜਦ ਘਰੇ ਆਇਆ, ਮੈਂ ਆ ਕੇ ਦੇਖਿਆ ਵਾਈਫ ਨੇ ਪਰੌਂਠੇ ਪਲੇਟ 'ਚ ਪਾਏ ਤੇ ਖਾ ਰਹੀ। ਮੈਨੂੰ ਬਾਬੇ ਦੀ ਗੱਲ ਯਾਦ ਆ ਗਈ। ਮੈਂ ਬੁਰਕੀ ਤੋੜੀ, ਪਰੌਂਠਾ ਮੂੰਹ 'ਚ ਪਾਇਆ। ਮੈਂ ਕਿਹਾ, "ਪ੍ਰੀਤ ਕੌਰੇ, ਸਦਕੇ ਜਾਵਾਂ ਪਰੌਂਠੇ ਬਣਾਉਣ ਵਾਲੀ ਦੇ, ਦਿਲ ਕਰਦਾ ਹੱਥ ਚੁੰਮ ਲਵਾਂ।" ਅੰਦਰੋਂ ਬੇਲਣਾ ਕੱਢ ਲਿਆਈ। ਮੈਂ ਕਿਹਾ, "ਬੇਲਣਾ ਕਿਉਂ ਕੱਢ ਕੇ ਲਿਆਈ?" ਕਹਿੰਦੀ, "ਜਿੱਦਣ ਦਾ ਵਿਆਹ ਹੋਇਆ ਮੈਂ ਖਵਾਨੀ, ਅੱਜ ਗੁਆਂਢਣ ਦੇ ਘਰੋਂ ਪਰੌਂਠੇ ਆਏ ਤੇ ਹੱਥ ਚੁੰਮਣ ਤੱਕ ਜਾ ਰਹੇ।" ਬਾਬੇ ਨੇ ਹੋਰ ਨਵਾਂ ਸਿਆਪਾ ਪਾਤਾ ਮੇਰੇ ਘਰੇ। ਔਰ ਸਾਡੇ ਕਾਮੇਡੀ ਤਾਂ ਕਾਮੇਡੀ ਹੁੰਦੀ, ਪਰ ਸਾਡੇ ਪਿਆਰ ਬੜਾ ਵਾਈਫ ਦੇ ਨਾਲ। ਮੈਂ ਜਦੋਂ ਰਾਤ ਨੂੰ ਸੌਂਦਾ, ਮੇਰੀ ਵਾਈਫ ਪਤਾ ਮੈਨੂੰ ਸਵੇਰੇ ਕਿਵੇਂ ਜਗਾਉਂਦੀ ਹੈ, "ਵੀਰ ਜੀ, ਵੀਰ ਜੀ ਉੱਠ, ਸਵੇਰਾ ਹੋ ਗਿਆ।" ਤੇ ਮੈਂ ਕਹਿੰਦਾ, "ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ, ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ।" ਫੈਸ਼ਨ ਬਹੁਤ ਕਰਦੀ, ਐਡਾ ਬੜਾ ਜੂੜਾ ਕਰਦੀ। ਥੋੜ੍ਹੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ, ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ੍ਹ ਗਿਆ, ਵਿੱਚੋਂ ਗੜਬੀ ਨਿਕਲੀ। ਤੇ ਉਧਰ ਮੇਰੀ ਮਾਂ ਪਤਾ ਕੀ ਕਹਿੰਦੀ, "ਹੈ ਹੈ ਬੇ ਪੁੱਤ, ਇੱਕ ਚਪੇੜ ਹੋਰ ਮਾਰ।" ਮੈਂ ਕਿਹਾ, "ਬੇਬੇ, ਉਹ ਕੋਈ 3 ਦਿਨ ਹੋ ਗਏ, ਪਤੀਲੀ ਵੀ ਨਹੀਂ ਲੱਭਦੀ ਪਈ।" ਔਰ ਮੈਨੂੰ ਅਕਸਰ ਕਿਹਾ ਜਾਂਦਾ, ਕਹਿੰਦੇ, "ਯਾਰ ਭੋਟੂ ਸ਼ਾਹ, ਕਲਾਕਾਰ ਆਉਂਦੇ, ਬੜੇ ਚਸ਼ਮੇ ਵਗੈਰਾ ਲਗਾਏ ਹੁੰਦੇ ਉਹਨਾਂ ਨੇ, ਤੇ ਤੂੰ ਨਹੀਂ ਚਸ਼ਮੇ ਲਾਉਂਦਾ?" ਮੈਂ ਕਿਹਾ, "ਨਾ ਭਾਈ, ਐਨਕਾਂ ਲਾ ਕੇ ਨਾ ਕਾਲੀਆਂ ਬੰਦਾ ਕਲਾਕਾਰ ਘੱਟ ਲੱਗਦਾ ਤੇ ਵੈਲਡਿੰਗ ਕਰਨ ਵਾਲਾ ਜ਼ਿਆਦਾ ਲੱਗਦਾ ਹੈ।" ਕਹਿੰਦੇ, "ਯਾਰ ਐਂ ਕਰ ਵੀ ਦੋ ਚਾਰ ਬਾਊਂਸਰ ਹੀ ਰੱਖ ਲਿਆ ਕਰ ਨਾਲ।" ਮੈਂ ਕਿਹਾ, "ਭਾਈ, ਗੱਲ ਏਦਾਂ ਆ, ਮੈਂ ਬਾਊਂਸਰ ਨਹੀਂ ਰੱਖਦਾ, ਮੈਂ ਦੋ ਕੁ ਪ੍ਰੋਗਰਾਮਾਂ ਦੇ ਬਾਊਂਸਰ ਰੱਖੇ, ਤੀਜੇ ਤੇ ਮੈਂ ਪੈਸੇ ਨਹੀਂ ਦਿੱਤੇ, ਉਹਨਾਂ ਨੇ ਮੇਰੇ ਘਸੁੰਨ ਰੱਖੇ, ਚੌਥੇ ਤੇ ਮੈਂ ਨਹੀਂ ਬਾਊਂਸਰ ਰੱਖੇ।" ਬਾਕੀ ਇੰਟਰਨੈਟ ਦਾ ਯੁੱਗ ਹੈ, ਸਾਰਾ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਪਹੁੰਚਿਆ, ਸਾਰਿਆਂ ਨੂੰ ਜੀ ਆਇਆਂ। ਨੈਟ ਬਹੁਤ ਸਾਡੇ ਤੇ ਹਾਵੀ ਹੋ ਚੁੱਕਾ। ਮੈਨੂੰ ਕਿਸੇ ਨੇ ਪੁੱਛਿਆ, ਕਹਿੰਦੇ, "ਭੋਟੂ ਸ਼ਾਹ ਜੀ, ਇੰਟਰਨੈਟ ਦਾ ਮਤਲਬ?" ਮੈਂ ਕਿਹਾ, "ਮਹਾਜਾਲ।" ਕਹਿੰਦੇ, "ਉਹ ਕਿਵੇਂ?" ਮੈਂ ਕਿਹਾ, "ਬੰਦਾ ਜੇਲ੍ਹ ਚੋਂ ਬਾਹਰ ਆ ਜਾਊਗਾ, ਨੈਟ ਚੋਂ ਕਦੇ ਨਹੀਂ ਆ ਸਕਦਾ।" ਤਾਲੀਆਂ ਵਜਾ ਦਿਓ। ਰਾਤ ਤੱਕ ਬੱਚੇ 2-2 ਵਜੇ ਤੱਕ ਜਾਗਦੇ, ਜਿੰਨੀ ਦੇਰ ਝੋਕੇ ਨਾ ਫੋਨ ਡਿੱਗ ਕੇ ਵੱਜੇ ਨਾ ਮੂੰਹ ਤੇ, ਉਨੀ ਦੇਰ ਸੌਂਦੇ ਨਹੀਂ। ਔਰ ਸਭ ਤੋਂ ਵੱਡਾ ਪੀਰ ਵੀ ਮੋਬਾਈਲ ਆ। ਨਿਆਣਿਆਂ ਦੇ ਆ ਸਿਰ ਝੁਕੇ, ਮਾਂ ਪਿਓ ਨੂੰ ਭਾਵੇਂ ਨਾ ਮੱਥਾ ਟੇਕਣ, ਐਦਾਂ ਫੋਨ ਅੱਗੇ ਬੈਠੇ, ਗਰਦਨ ਦੁਖਦੀ ਤਾਂ ਦੁਖੀ ਜਾਵੇ। ਔਰ ਇਹ ਨੈਟ ਇੰਨਾ ਕੁ ਹਾਵੀ ਹੋ ਗਿਆ, ਹਰ ਗੱਲ ਨੈਟ ਨਾਲ ਰਿਲੇਟਡ ਹੋਇਆ ਕਰਨੀ। ਰਿਸ਼ਤੇ ਕਿਵੇਂ ਹੋਣੇ ਆ? ਬੱਟ ਸਾਹਿਬ ਧਿਆਨ ਦਿਓ, ਰਿਸ਼ਤੇ ਕਿਵੇਂ ਹੋਣੇ ਆ? ਰਾਈ ਸਾਹਿਬ ਆ ਕੇ ਪੁੱਛਿਆ ਕਰਨਾ, "ਹੈ ਭੈਣ ਜੀ, ਤੁਹਾਡਾ ਮੁੰਡਾ ਕੀ ਕਰਦਾ?" "ਪੁੱਛੋ ਨਾ ਜੀ, ਸਾਡਾ ਮੁੰਡਾ ਤੇ 4G ਆ, 4G। ਭੈਣ ਜੀ, ਸਾਰੇ ਐਪ ਡਾਊਨਲੋਡ ਕਰੀ ਬੈਠਾ, ਟੱਚ ਤੇ ਸਾਡੇ ਮੁੰਡੇ ਦਾ ਪਾਣੀ ਵਾਂਗੂ ਚੱਲਦਾ, ਰਿਸ਼ਤਾ ਪੱਕਾ ਕਰੋ।" "ਅੱਛਾ ਭੈਣ ਜੀ, ਤੁਹਾਡੀ ਕੁੜੀ?" "ਸਾਡੀ ਕੁੜੀ ਦਾ ਵਿਆਹ ਨਹੀਂ ਹੁੰਦਾ।" "ਨਹੀਂ, ਵਿਆਹ ਕਿਉਂ ਨਹੀਂ ਹੁੰਦਾ?" "ਮਰ ਜਾਣੀ, ਹੈਂਗ ਹੋ ਜਾਂਦੀ ਆ।"
ਜਦੋਂ ਵਹੁਟੀ ਨੇ ਵਿਆਹ ਕੇ ਆਇਆ ਕਰਨਾ ਤੇ ਗੱਲਾਂ ਪਤਾ ਕਿਵੇਂ ਹੋਣੀਆਂ? "ਹਾਂ ਭੈਣ ਜੀ, ਫਲਾਣੇ ਦੀ ਨੂੰਹ ਕਿੰਨਾ ਕੁ ਦਾਜ ਲਿਆਈ ਆ?" "ਅਹੇ ਮਰ ਜਾਣੇ, ਇਹ ਤੇ ਬੜੇ ਲਾਲਚੀ ਆ, ਇਹ ਤੇ ਦਾਜ 'ਚ ਵਾਈਫਾਈ ਮੰਗਦੇ ਸੀ, ਕੁੜੀ ਵਾਲੇ ਗਰੀਬ ਸੀ, ਉਹਨਾਂ ਡੋਂਗਲ ਦੇ ਕੇ ਤੋਰ ਦਿੱਤੀ।" ਉਸ ਤੋਂ ਬਾਅਦ ਜਦੋਂ ਬੋਲੀਆਂ ਪਿਆ ਕਰਨੀਆਂ ਇੰਟਰਨੈਟ ਦੀਆਂ, ਡੀਜੇ ਲੱਗਦਾ, ਲੇਡੀ ਸੰਗੀਤ ਘਰੇ ਹੁੰਦਾ, ਬੋਲੀਆਂ ਵੀ ਇੰਟਰਨੈਟ ਦੀਆਂ ਪਿਆ ਕਰਨੀਆਂ। ਕਿਵੇਂ? ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਟੱਚ ਵੇ, ਮੈਨੂੰ ਡਿਸਕ ਪ੍ਰੋਬਲਮ, ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ ਵਟਸਐਪ ਨੀ, ਮੈਨੂੰ ਧੋਖਾ ਦੇਣੀ ਏ, ਤੇਰੇ ਲੜ ਜੇ ਸੱਪ ਨੀ, ਮੈਨੂੰ ਧੋਖਾ ਦੇਣੀ ਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ Facebook ਵੇ, ਮੈਂ ਆਟੋ ਚੋਂ ਡਿੱਗ ਪਈ ਬਾਹਰ ਨਿਕਲ ਕੇ ਚੁੱਕ ਵੇ, ਮੈਂ ਆਟੋ ਚੋਂ ਡਿੱਗ ਪਈ। ਔਰ ਸਾਡੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਆਟੋ ਬਹੁਤ ਚੱਲਦਾ। ਮੈਂ ਇੱਕ ਵਾਰੀ ਇੱਕ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ, "ਜਾਣਾ?" ਕਹਿੰਦਾ, "ਮਾਮਾ, ਜਾਣਾ ਹੀ ਪਿਆ, ਤੂੰ ਹੀ ਰੋਕਿਆ।" ਮੈਂ ਕਿਹਾ, "ਆਟੋ ਖਾਲੀ ਆ?" ਕਹਿੰਦਾ, "ਹਾਓ ਖਾਲੀ, ਤੂੰ ਵਿੱਚ ਬੰਬ ਰੱਖਣਾ?" ਮੈਂ ਕਿਹਾ, "ਯਾਰ, ਤੁਸੀਂ ਇੰਨੇ ਗਰਮ ਕਿਉਂ?" ਕਹਿੰਦਾ, "ਭਰਾ, ਆਟੋ ਤੇ ਬਹਿ ਕੇ ਚਲਾਈ ਦਾ, ਸਾਰਾ ਸਰੀਰ, ਦਿਮਾਗ ਤਾਂ ਗਰਮੀ ਚੜ੍ਹਦੀ ਐ, ਇਸ ਕਰਕੇ ਜਿਹੜੀ ਗਰਮੀ ਐ, ਇਹ ਸਾਨੂੰ ਚੜ੍ਹੀ ਰਹਿੰਦੀ।" ਬਾਕੀ ਸਾਡੀ ਕਲਾਕਾਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਣੀ ਕਲਾ ਦੇ ਰਾਹੀਂ ਪੰਜਾਬ ਨੂੰ ਕੋਈ ਸੇਧ ਦੇ ਸਕੀਏ। ਹੁਣ ਮੈਂ ਕੈਨੇਡਾ ਇੱਕ ਸ਼ੋਅ ਕਰਕੇ ਆਇਆ, ਭੋਟੂ ਦਾ ਰੇਡੀਓ, ਉਹਦੇ ਅੰਦਰ ਸਾਰਾ ਆਪਾਂ ਨਸ਼ਿਆਂ ਦੇ ਖਿਲਾਫ, ਜੋ ਵੀ ਸਿਸਟਮ ਦੇ ਖਿਲਾਫ ਅਸੀਂ ਕਰਕੇ ਸ਼ੋਅ ਆਏ, ਸਾਰਿਆਂ ਨੇ ਉਹ ਸ਼ੋਅ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਹੁਣ ਐਤਕੀ ਫਿਰ
ਇੱਕ ਭਈਆਂ ਦੀ ਨਿੱਕੀ ਜਿਹੀ ਗੱਲ ਸੁਣਾ ਕੇ ਸਮਾਪਤ।
ਤੈਨੂੰ ਮੈਂ ਭਈਆ ਲੱਗਦਾ ਹੈਗਾ?
ਨਹੀਂ, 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 ਓਦਾਂ ਤੁਹਾਡੀ
ਫੱਟਾ ਚੁੱਕਣਾ ਹੈਗਾ ਰਾਹੀ ਦਾ, ਘਬਰਾਉਣੀ ਨਹੀਂ ਹੈਗਾ। ਰਾਹੀ ਕਹਿੰਦਾ ਜਦ ਤੱਕ ਮੁੰਡੀ ਹੈਗੀ ਚੁੱਕ ਦੇਣਾ ਫੱਟਾ, ਘਬਰਾਉਣੀ ਨਹੀਂ ਹੈਗਾ। ਤੇ ਇੱਕ ਭਈਆ, ਮੈਂ ਇੱਕ ਸੌਂਗ ਇੱਕ ਬਣਾਇਆ ਸੀ ਪ੍ਰਵਾਸੀ, ਕਿਉਂਕਿ ਇਹ 'ਚ ਕੋਈ ਐਡੀ ਵੱਡੀ ਗੱਲ ਨਹੀਂ, ਸਾਡੀ ਪੰਜਾਬੀ ਲੈਂਗੁਏਜ ਇੰਨੀ ਵਧੀਆ, ਉਹਨੂੰ ਹਰ ਬੰਦਾ ਬੋਲਣ ਦੀ ਕੋਸ਼ਿਸ਼ ਕਰਦਾ। ਔਰ ਜਦੋਂ ਪ੍ਰਵਾਸੀ ਕਾਮੇ ਬੋਲਣ ਦੀ ਕੋਸ਼ਿਸ਼ ਕਰਦੇ ਆ, ਕਾਮੇਡੀ ਆਪਣੇ ਆਪ ਕ੍ਰੀਏਟ ਹੁੰਦੀ ਆ। ਕਿਉਂ ਰਾਹੀ ਸਾਹਿਬ? ਤਾਂ ਉਹ ਇੱਕ ਭਈਆ ਜਿਵੇਂ ਉਹਨੇ ਕਿਸੇ ਨਾਲ ਪਿਆਰ ਕਰ ਲਿਆ ਇੱਧਰ ਆ ਕੇ, ਤੇ ਉਹ ਕੁੜੀ ਉਹਨੂੰ ਮਿਲਣ ਨਹੀਂ ਆਈ। ਹੁਣ ਗਾਣਾ ਕਿਵੇਂ ਗਾਉਂਦਾ, ਧਿਆਨ ਦੇਣਾ। ਨਾਡੀ ਮਿਲਣੋਂ ਵੀ ਗਿਆ, ਲਾਉਂਦੀ ਮੀਠਾ ਮੀਠਾ ਲਾਰਾ, ਉਹਦੇ ਲਾਰਿਆਂ ਚ ਰਾਮੂ ਭਈਆ ਰਹਿ ਗਿਆ ਕੁਆਰਾ। ਵਾਅਦਾ ਕਰਕੇ ਨੀ ਪਟ ਹੋਣੀ ਆਇਆ, ਮੈਂ ਖੜ੍ਹੀ ਰਿਹਾ ਕੌਫੀ ਸ਼ਾਪ ਤੇ। ਬਿਹਾਰੀਆਂ ਕਾ ਕੱਲਾ ਕੱਲਾ ਮੁੰਡੀ ਪਾਟ ਕੇ, ਮਰ ਜਾਣਾ ਬਿਜ਼ੀ ਹੋਇਆ ਟਿਕਟੌਕ ਤੇ। ਬਿਹਾਰੀਆਂ ਕਾ ਕੱਲਾ ਕੱਲਾ ਮੁੰਡੀ ਪਾਟ ਕੇ, ਮਰ ਜਾਣਾ ਬਿਜ਼ੀ ਹੋਇਆ Facebook ਤੇ। ਔਰ ਮੈਂ ਗੁਜ਼ਾਰਿਸ਼ ਕੀਤੀ ਵੀ ਨਸ਼ਿਆਂ ਨੂੰ ਆਪਾਂ ਪੰਜਾਬ ਚੋਂ ਖਤਮ ਕਰਨਾ ਹੈ। ਮੇਰੇ ਨਾਲ ਇੱਕ ਬੰਦੇ ਦੀ ਬਹਿਸ ਹੋ ਗਈ, ਕਹਿੰਦਾ, "ਭੋਟੂ ਸ਼ਾਹ, ਨਸ਼ਿਆਂ ਦੇ ਨੁਕਸਾਨ ਹੁੰਦੇ ਆ।" ਮੈਂ ਕਿਹਾ, "ਨਸ਼ਿਆਂ ਦੇ ਫਾਇਦੇ ਹੁੰਦੇ ਆ।" ਕਹਿੰਦਾ, "ਨੁਕਸਾਨ ਹੁੰਦੇ।" ਮੈਂ ਕਿਹਾ, "ਫਾਇਦੇ ਹੁੰਦੇ ਆ।" ਕਹਿੰਦਾ, "ਕਿਹੜੇ ਫਾਇਦੇ ਹੁੰਦੇ ਆ?" ਮੈਂ ਕਿਹਾ, "ਨਸ਼ਾ ਕਰਨ ਵਾਲਾ ਬੰਦਾ ਕਦੇ ਬੁੱਢਾ ਨਹੀਂ ਹੁੰਦਾ।" ਕਹਿੰਦਾ, "ਬੁੱਢਾ ਕਿਉਂ ਨਹੀਂ ਹੁੰਦਾ?" ਮੈਂ ਕਿਹਾ, "ਜਵਾਨੀ 'ਚ ਹੀ ਮਰ ਜਾਂਦਾ।" ਮੈਂ ਕਿਹਾ, "ਨਸ਼ਾ ਕਰਨ ਵਾਲੇ ਬੰਦੇ ਦੇ ਘਰੇ ਕਦੇ ਚੋਰੀ ਨਹੀਂ ਹੁੰਦੀ।" ਕਹਿੰਦਾ, "ਚੋਰੀ ਕਿਉਂ ਨਹੀਂ ਹੁੰਦੀ?" ਮੈਂ ਕਿਹਾ, "ਪਹਿਲਾਂ ਸਾਰਾ ਕੁਝ ਵੇਚ ਦਿੰਦਾ, ਚੋਰਾਂ ਨੇ ਉੱਥੇ ਅੰਬ ਲੈਣ ਆਉਣਾ।"
ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨ ਦੁੱਧ ਪੀਂਦੇ ਸੀ ਚਿੱਟਾ, ਦਹੀਂ ਖਾਂਦੇ ਸੀ ਚਿੱਟਾ, ਪਨੀਰ ਖਾਂਦੇ ਸੀ ਚਿੱਟਾ। ਪਿੱਛੇ ਜਿਹੇ ਇੱਕੋ ਇੱਕ ਚੀਜ਼ ਪੀਣ ਲੱਗ ਪਏ ਸੀ, ਇਕੱਲਾ ਚਿੱਟਾ ਹੀ ਚਿੱਟਾ, ਚਿੱਟਾ ਹੀ ਚਿੱਟਾ। ਮੈਂ ਇਹ ਨਹੀਂ ਕਹਿੰਦਾ ਭਰਾਵੋ ਤੁਸੀਂ ਨਸ਼ਾ ਛੱਡ ਕੇ ਸਵਰਗਾਂ ਨੂੰ ਜਾਓਗੇ, ਪਰ ਇੰਨਾ ਜ਼ਰੂਰ ਕਹਿਣਾ, ਨਸ਼ਾ ਛੱਡਣ ਤੋਂ ਬਾਅਦ ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।